ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅਸੀਂ ਇਸ ਸਮੇਂ ਵਾਰਡ ਨੰਬਰ 11 ਔਰ 9 ਦੇ ਵਿਚਕਾਰ ਇੱਥੇ ਖੜ੍ਹੇ ਹਾਂ, ਜੋ ਕਿ ਇਸ ਸਮੇਂ ਪ੍ਰੀ ਟੈਂਟ ਦੇ ਬਿਲਕੁਲ ਸਾਹਮਣੇ ਹੈ ਜੋ ਸਥਾਨ, ਜੋ ਕਿ ਹਰ ਸਾਲ ਇੱਥੇ ਨੰਬਰ 9, ਵਾਰਡ ਨੰਬਰ 11 ਤੇ ਵਾਰਡ ਨੰਬਰ 12 ਦੇ ਨੌਜਵਾਨਾਂ ਵੱਲੋਂ ਤੇ ਸਾਧ ਸੰਗਤ ਵੱਲੋਂ ਮਿਲ ਕੇ ਇੱਥੇ ਬਹੁਤ ਹੀ ਇੱਕ ਸਾਲਾਨਾ ਸਮਾਗਮ, ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ। ਅਖੰਡ ਪਾਠ ਸਾਹਿਬ ਦੇ ਸਰਬ ਸਾਂਝਾ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਸਰਬੱਤ ਦੇ ਭਲੇ ਦੇ ਲਈ। ਇਹ 18ਵਾਂ ਸਰਬ ਸਾਂਝਾ ਸ਼੍ਰੀ ਅਖੰਡ ਪਾਠ ਸਾਹਿਬ, ਜੋ ਕਿ 8, 9, 10, ਜਾਣੀ ਕਿ ਕੱਲ੍ਹ 8 ਤਰੀਕ ਜੋ ਕਿ ਮਹਾਸ਼ਿਵਰਾਤਰੀ ਦਾ ਮਹਾਪਰਬ ਵੀ ਹੈ, ਉਸ ਮੌਕੇ ਸਵੇਰੇ 9 ਵਜੇ ਤੋਂ ਇੱਥੇ ਮਹਾਰਾਜ ਸੁਸ਼ੋਭਿਤ ਹੋਣਗੇ ਤੇ ਜੋ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਸਵੇਰ ਤੋਂ ਹੀ। ਆਰੰਭ ਸ਼੍ਰੀ ਅਖੰਡ ਪਾਠ ਸਾਹਿਬ ਸਵੇਰੇ 10 ਵਜੇ ਤੋਂ। ਤੇ ਆਪ ਜੀ ਨੂੰ ਦੱਸ ਦਈਏ ਕਿ ਗੁਰੂ ਘਰ ਦੇ ਕੀਰਤਨੀਏ ਹੈਗੇ ਆ, ਕਥਾ ਵਿਚਾਰ ਕਰਨ ਵਾਲੇ ਆ, ਭਾਈ ਮਨਜੀਤ ਸਿੰਘ ਜੀ ਜੋ ਕਿ ਅਧਰੇੜੇ ਵਾਲੇ, ਉਹ ਇੱਥੇ ਆਪਣੇ ਬਚਨ ਵਿਲਾਸਾਂ ਦੇ ਨਾਲ ਸੰਗਤ ਨੂੰ ਜਿੱਥੇ ਗੁਰੂ ਘਰ, ਗੁਰੂ ਸ਼ਬਦ ਨਾਲ ਜੋੜਨਗੇ, ਉੱਥੇ ਭਾਈ ਕੁਲਵਿੰਦਰ ਸਿੰਘ ਜੋ ਖਰੜ ਵਾਲੇ ਹੈ, ਉਹ ਵੀ ਆਪਣੇ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣਗੇ ਤੇ ਸੰਗਤ ਨੂੰ ਨਿਹਾਲ ਕਰਨਗੇ। ਦੇਖ ਸਕਦੇ ਹੋ ਤੁਸੀਂ ਕਿ ਛੋਟੇ ਛੋਟੇ ਬੱਚੇ ਵੀ ਇਸ ਸਮੇਂ ਜੋ ਬਰਤਨਾਂ ਦੀ ਸੇਵਾ ਕਰ ਰਹੇ ਹੈ, ਬਹੁਤ ਹੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈਗਾ। ਐਦਾਂ ਦੇ ਬਹੁਤ ਹੀ ਸੋਹਣੀ ਡੈਕੋਰੇਸ਼ਨ ਤੁਸੀਂ ਦੇਖ ਸਕਦੇ ਹੋ ਕੀਤੀ ਜਾ ਰਹੀ ਹੈ ਇਸ ਸਮੇਂ। ਬਹੁਤ ਹੀ ਵਧੀਆ ਢੰਗ ਦੇ ਨਾਲ ਲਾਈਟਨਿੰਗ ਦਾ ਜੋ ਸੜਕ ਦੇ ਉੱਪਰ ਵੀ ਪ੍ਰਬੰਧ ਕੀਤਾ ਗਿਆ ਲਾਈਟਨਿੰਗ ਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੁੰਦਰ ਜੋ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ। ਤੇ ਛੋਟੇ ਛੋਟੇ ਬੱਚੇ ਵੀ ਜੇਕਰ ਦੇਖੋਗੇ ਤੁਸੀਂ ਤਾਂ ਬੜੇ ਉਤਸ਼ਾਹ ਦੇ ਨਾਲ ਜੋ ਸਰਬ ਸਾਂਝੇ ਅਖੰਡ ਪਾਠ ਸਾਹਿਬ ਦੀ ਸੇਵਾ ਕਰ ਰਹੇ ਹੈ। ਤੇ ਜੋ ਪ੍ਰਬੰਧਕ ਨੇ ਨੌਜਵਾਨ, ਉਹਨਾਂ ਦੇ ਨਾਲ ਗੱਲ ਵੀ ਕਰਦੇ ਆ, ਕੀ ਦੱਸਦੇ ਨੇ ਉਹ। ਹਾਂਜੀ ਕੈਂਡੀ ਜੀ, ਕੀ ਜਾਣਕਾਰੀ ਦਿਓਗੇ ਜੋ ਅਖੰਡ ਪਾਠ ਸਾਹਿਬ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਭਾਈ ਕਿ ਸਾਡੇ ਵਾਰਡ ਨੰਬਰ 9, 7, 7, 10, 12 ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 18ਵਾਂ ਸਰਬ ਸਾਂਝਾ ਅਖੰਡ ਪਾਠ ਸਾਹਿਬ ਕਰਵਾਇਆ ਜਾ ਰਿਹਾ ਹੈ। ਇਹ ਅਸੀਂ ਪਹਿਲਾਂ 1, 2, 3 ਮਾਰਚ ਨੂੰ ਕਰਾਉਣਾ ਸੀ, ਮੌਸਮ ਦੀ ਤਬਦੀਲੀ ਕਰਕੇ ਅਸੀਂ ਇਹ ਅਖੰਡ ਪਾਠ ਸਾਹਿਬ 8, 9, 10 ਨੂੰ ਸ਼ੁੱਕਰਵਾਰ ਦਿਨ, ਸ਼ਨੀਵਾਰ, ਐਤਵਾਰ ਨੂੰ ਕਰਵਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਭਾਈ ਸਮੇਂ ਸਿਰ ਪਹੁੰਚ ਕੇ ਗੁਰਬਾਣੀ ਦਾ ਆਨੰਦ।
ਕਿੰਨੇ ਵਜੇ ਗੁਰੂ ਗ੍ਰੰਥ ਸਾਹਿਬ ਦੀ ਜੋ ਸਵਾਰੀ ਪਹੁੰਚੇਗੀ?
ਸਵੇਰੇ 8:15 ਵਜੇ ਅਸੀਂ ਗੁਰਦੁਆਰੇ ਸਾਹਿਬ ਜਾਵਾਂਗੇ। ਉਹ ਤੋਂ ਪਾਲਕੀ 'ਚ ਮਹਾਰਾਜ ਦੀ ਪਾਲਕੀ ਦੇ ਵਿੱਚ ਸੁਸ਼ੋਭਿਤ ਕਰਕੇ ਮਹਾਰਾਜ ਨੂੰ ਅਸਥਾਨਾਂ ਤੇ ਲਿਆਇਆ ਜਾਵੇਗਾ ਤੇ 3 ਦਿਨ ਅਖੰਡ ਪਾਠ ਸਾਹਿਬ ਦੇ ਲਗਾਤਾਰ ਨਿਰੰਤਰ ਚੱਲੇਗਾ। ਗੁਰੂ ਦਾ ਲੰਗਰ ਵੀ ਟੁੱਟ 3 ਦਿਨ ਚੱਲੇਗਾ, ਤਿੰਨ ਚੱਲੇਗਾ ਜੀ। ਹਾਂਜੀ, ਇਹਦੇ ਵਿੱਚ ਜੀ ਸਾਡੇ ਮਨਜੀਤ ਸਿੰਘ ਜੀ ਖਾਲਸਾ ਧਰੇੜੇ ਤੋਂ ਔਰ ਕੁਲਵਿੰਦਰ ਸਿੰਘ ਜੀ ਖਰੜ ਤੋਂ ਗੁਰੂ ਘਰ ਦੇ ਕੀਰਤਨੀਏ ਸਾਰੀ ਸੰਗਤ ਨੂੰ ਨਿਹਾਲ ਕਰਨਗੇ। ਤੋ ਸਾਰੀ ਸੰਗਤ ਨੂੰ ਬੇਨਤੀ ਹੈ, ਵਾਰਡ ਨੰਬਰ 9, 7, 10 ਸਾਰੇ ਸ਼ਹਿਰ ਨੂੰ ਸਾਡੇ ਅਪੀਲ ਹੈ ਕਿ ਸਾਰੇ ਸੰਗਤ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।